ਪਿਛਲੇ ਮਹੀਨੇ ਹੋਏ airindia ਜਹਾਜ਼ ਹਾਦਸੇ ਦੀ ਮੁੱਢਲੀ ਜਾਂਚ ਰਿਪੋਰਟ ਸਾਹਮਣੇ ਆ ਗਈ ਹੈ। ਇਸ ਰਿਪੋਰਟ ਵਿੱਚ ਜਹਾਜ਼ ਹਾਦਸੇ ਦੇ ਮੁੱਖ ਕਾਰਨਾਂ ਤੇ ਰੋਸ਼ਨੀ ਪਾਈ ਗਈ ਹੈ। ਇਹ ਰਿਪੋਰਟ ਭਾਰਤ ਦੀ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਦੁਆਰਾ ਕੀਤੀ ਗਈ ਹੈ। ਰਿਪੋਰਟ ਦੇ ਅਨੁਸਾਰ ਜਹਾਜ਼ ਦੇ ਦੋਵੇਂ ਫਿਊਲ ਕੰਟਰੋਲ ਸਵਿਚ, ਜਿਨ੍ਹਾਂ ਨਾਲ ਇੰਜਨ ਬੰਦ ਕੀਤੇ ਜਾਂਦੇ ਹਨ, ਜਹਾਜ਼ ਦੇ ਉਡਾਨ ਭਰਦੇ ਹੀ ਕੱਟ ਆਫ ਸਥਿਤੀ ਵਿੱਚ ਚਲੇ ਗਏ ਸਨ। ਕਾਕਪਿਟ ਵਾਇਸ ਰਿਕਾਰਡਿੰਗ ਵਿੱਚ ਇੱਕ ਪਾਇਲਟ ਦੂਜੇ ਪਾਇਲਟ ਤੋਂ ਪੁੱਛਦਾ ਹੈ ਕਿ ਉਸ ਨੇ ਕੱਟ ਆਫ ਕਿਉਂ ਕੀਤਾ। ਜਵਾਬ ਵਿੱਚ ਦੂਜਾ ਪਾਇਲਟ ਕਹਿੰਦਾ ਹੈ ਕਿ ਉਸ ਨੇ ਅਜਿਹਾ ਨਹੀਂ ਕੀਤਾ। ਰਿਪੋਰਟ ਵਿੱਚ ਇਹ ਸਪਸ਼ਟ ਨਹੀਂ ਹੈ ਕਿ ਕਿਹੜੀ ਆਵਾਜ਼ ਕਿਸ ਪਾਇਲਟ ਦੀ ਹੈ। ਇਸ ਉਡਾਨ ਦੌਰਾਨ ਸਹਿ ਪਾਇਲਟ ਜਹਾਜ਼ ਉਡਾ ਰਹੇ ਸਨ, ਜਦਕਿ ਕੈਪਟਨ ਨਿਗਰਾਨੀ ਕਰ ਰਹੇ ਸਨ। airindia ਦੇ ਬੁਲਾਰੇ ਨੇ ਕਿਹਾ ਹੈ ਕਿ ਕੰਪਨੀ ਜਾਂਚ ਏਜੰਸੀ ਨਾਲ ਪੂਰਾ ਸਹਿਯੋਗ ਕਰ ਰਹੀ ਹੈ। ਇਸ ਹਾਦਸੇ ਵਿੱਚ ਘੱਟੋ-ਘੱਟ 260 ਲੋਕਾਂ ਦੀ ਮੌਤ ਹੋ ਗਈ ਸੀ ਅਤੇ ਸਿਰਫ ਇੱਕ ਯਾਤਰੀ, ਬ੍ਰਿਟਿਸ਼ ਨਾਗਰਿਕ ਵਿਸ਼ਵਾਸ ਕੁਮਾਰ ਰਮੇਸ਼, ਜਹਾਜ਼ ਦੇ ਢਾਂਚੇ ਵਿੱਚ ਬਣੇ ਇੱਕ ਖੁੱਲ੍ਹੇ ਹਿੱਸੇ ਤੋਂ ਬਚ ਕੇ ਨਿਕਲ ਗਏ ਸਨ। ਹਾਦਸੇ ਤੋਂ ਠੀਕ ਪਹਿਲਾਂ ਕੀ ਹੋਇਆ ਸੀ? ਰਿਪੋਰਟ ਦੇ ਅਨੁਸਾਰ ਜਹਾਜ਼ ਨੇ ਦੁਪਹਿਰ 1:38:42 ਤੇ ਵੱਧ ਤੋਂ ਵੱਧ ਰਿਕਾਰਡ ਕੀਤੀ ਗਈ 180 ਨੋਟਸ ਦੀ ਏਅਰ ਸਪੀਡ ਪ੍ਰਾਪਤ ਕੀਤੀ ਅਤੇ ਇਸ ਤੋਂ ਤੁਰੰਤ ਬਾਅਦ ਇੰਜਨ 1 ਅਤੇ ਇੰਜਨ 2 ਦੇ ਫਿਊਲ ਕੱਟ ਆਫ ਸਵਿਚ ਇੱਕ-ਇੱਕ ਕਰਕੇ ਰਨ ਤੋਂ ਕੱਟ ਆਫ ਸਥਿਤੀ ਵਿੱਚ ਚਲੇ ਗਏ। ਇਹਨਾਂ ਵਿਚਕਾਰ 1 ਸੈਕਿੰਡ ਦਾ ਅੰਤਰ ਸੀ। ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਇਸ ਤੋਂ ਬਾਅਦ ਕਾਕਪਿਟ ਵਾਇਸ ਰਿਕਾਰਡਿੰਗ ਵਿੱਚ ਇੱਕ ਪਾਇਲਟ ਦੂਜੇ ਪਾਇਲਟ ਨੂੰ ਪੁੱਛਦਾ ਸੁਣਿਆ ਜਾਂਦਾ ਹੈ ਕਿ ਉਸ ਨੇ ਕੱਟ ਆਫ ਕਿਉਂ ਕੀਤਾ। ਦੂਜੇ ਪਾਇਲਟ ਨੇ ਜਵਾਬ ਵਿੱਚ ਕਿਹਾ ਕਿ ਉਸ ਨੇ ਅਜਿਹਾ ਨਹੀਂ ਕੀਤਾ। ਲਗਭਗ 10 ਸੈਕਿੰਡ ਬਾਅਦ ਇੰਜਨ 1 ਦਾ ਫਿਊਲ ਕੱਟ ਆਫ ਸਵਿਚ ਤੋਂ ਰਨ ਵੱਲ ਚਲਾ ਗਿਆ ਅਤੇ 4 ਸੈਕਿੰਡ ਬਾਅਦ ਇੰਜਨ 2 ਦਾ ਫਿਊਲ ਕੱਟ ਆਫ ਤੋਂ ਰਨ ਵਿੱਚ ਚਲਾ ਗਿਆ। ਹੁਣ ਸਮਾਂ 1:38:56 ਸੀ। 1:39:50 ਤੇ 9 ਸੈਕਿੰਡ ਬਾਅਦ ਇੱਕ ਪਾਇਲਟ ਨੇ ਜ਼ਮੀਨ ਤੇ ਮੌਜੂਦ ਹਵਾਈ ਆਵਾਜਾਈ ਨਿਯੰਤਰਣ ਅਧਿਕਾਰੀਆਂ ਨੂੰ ਮੇ-ਡੇ ਸੁਨੇਹਾ ਭੇਜਿਆ। ਉਹਨਾਂ ਨੂੰ ਕੋਈ ਜਵਾਬ ਨਹੀਂ ਮਿਲਿਆ ਅਤੇ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਨੇ ਜਹਾਜ਼ ਨੂੰ ਕ੍ਰੈਸ਼ ਹੁੰਦਾ ਦੇਖਿਆ। ਜਦੋਂ ਇੰਜਨਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਤਾਂ ਰੈਮ ਟਰਬਾਈਨ, ਇੱਕ ਛੋਟਾ ਪ੍ਰੋਪੈਲਰ ਵਰਗਾ ਯੰਤਰ, ਆਪਣੇ ਆਪ ਐਕਟਿਵ ਹੋ ਗਿਆ ਤਾਂ ਜੋ ਐਮਰਜੈਂਸੀ ਵਿੱਚ ਹਾਈਡ੍ਰੋਲਿਕ ਪਾਵਰ ਮਿਲ ਸਕੇ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਹਵਾਈ ਅੱਡੇ ਤੋਂ ਮਿਲੀ ਸੀਸੀਟੀਵੀ ਫੁਟੇਜ ਵਿੱਚ ਨਜ਼ਰ ਆਇਆ ਕਿ ਲਿਫਟ ਆਫ ਤੋਂ ਤੁਰੰਤ ਬਾਅਦ ਜਹਾਜ਼ ਉੱਪਰ ਉੱਠਣਾ ਸ਼ੁਰੂ ਕਰ ਰਿਹਾ ਸੀ। ਉਸ ਵੇਲੇ ਰੈਮ ਏਅਰ ਟਰਬਾਈਨ ਐਕਟਿਵ ਹੋ ਗਈ ਸੀ। ਉਡਾਨ ਦੇ ਰਸਤੇ ਤੇ ਨੇੜੇ-ਤੇੜੇ ਕਿਸੇ ਵੀ ਵੱਡੇ ਪੰਛੀ ਦੀ ਗਤੀਵਿਧੀ ਦੀ ਜਾਣਕਾਰੀ ਨਹੀਂ ਮਿਲੀ। ਹਵਾਈ ਅੱਡੇ ਦੇ ਰਨਵੇ ਦੀ ਸੀਮਾ ਪਾਰ ਕਰਨ ਤੋਂ ਪਹਿਲਾਂ ਹੀ ਜਹਾਜ਼ ਦੀ ਉਚਾਈ ਘਟਣੀ ਸ਼ੁਰੂ ਹੋ ਗਈ। airindia ਦੀ ਉਡਾਨ ਤੋਂ ਪਹਿਲਾਂ ਪਾਇਲਟ ਅਤੇ ਚਾਲਕ ਦਲ ਦੀ ਜਾਂਚ ਕੀਤੀ ਗਈ ਸੀ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਜਹਾਜ਼ ਉਡਾਉਣ ਲਈ ਫਿੱਟ ਹਨ। ਰਿਪੋਰਟ ਦੇ ਅਨੁਸਾਰ ਦੋਵੇਂ ਪਾਇਲਟ ਮੁੰਬਈ ਤੋਂ ਸਨ ਅਤੇ ਉਡਾਨ ਤੋਂ ਇੱਕ ਦਿਨ ਪਹਿਲਾਂ ਅਹਿਮਦਾਬਾਦ ਪਹੁੰਚੇ ਸਨ। ਉਹਨਾਂ ਨੂੰ ਕਾਫੀ ਆਰਾਮ ਮਿਲਿਆ ਸੀ। ਸਾਰੇ ਪਾਇਲਟਾਂ ਅਤੇ ਚਾਲਕ ਦਲ ਦਾ ਸਥਾਨਕ ਸਮੇਂ ਅਨੁਸਾਰ ਸਵੇਰੇ 6:25 ਤੇ ਬ੍ਰੀਥ ਐਨਾਲਾਈਜ਼ਰ ਟੈਸਟ ਵੀ ਕੀਤਾ ਗਿਆ, ਜਿਸ ਵਿੱਚ ਉਹਨਾਂ ਨੂੰ ਫਲਾਈਟ ਆਪਰੇਟ ਕਰਨ ਲਈ ਫਿੱਟ ਪਾਇਆ ਗਿਆ। ਰਿਪੋਰਟ ਦੇ ਮੁਤਾਬਿਕ airindia ਜਹਾਜ਼ ਵਿੱਚ ਈਂਧਨ ਭਰਨ ਲਈ ਜਿਨ੍ਹਾਂ ਟੈਂਕਾਂ ਦੀ ਵਰਤੋਂ ਕੀਤੀ ਗਈ ਸੀ, ਉਹਨਾਂ ਵਿੱਚੋਂ ਲਏ ਗਏ ਫਿਊਲ ਸੈਂਪਲ ਸੰਤੋਸ਼ਜਨਕ ਪਾਏ ਗਏ। ਏਵੀਏਸ਼ਨ ਮਾਹਿਰਾਂ ਦਾ ਕਹਿਣਾ ਹੈ ਕਿ ਫਿਊਲ ਵਿੱਚ ਗੜਬੜ ਇਸ ਹਾਦਸੇ ਦਾ ਇੱਕ ਸੰਭਾਵਿਤ ਕਾਰਨ ਹੋ ਸਕਦਾ ਹੈ। ਫਿਊਲ ਵਿੱਚ ਗੜਬੜ ਜਾਂ ਰੁਕਾਵਟ ਨਾਲ ਦੋਵੇਂ ਇੰਜਨ ਫੇਲ ਹੋ ਸਕਦੇ ਹਨ। ਜਹਾਜ਼ ਦੇ ਇੰਜਨ ਇੱਕ ਸਟੀਕ ਫਿਊਲ ਮੀਟਰਿੰਗ ਸਿਸਟਮ ਉੱਤੇ ਨਿਰਭਰ ਕਰਦੇ ਹਨ। ਜੇਕਰ ਇੱਕ ਸਿਸਟਮ ਬਲਾਕ ਹੋ ਜਾਵੇ ਤਾਂ ਫਿਊਲ ਦੀ ਸਪਲਾਈ ਬੰਦ ਹੋ ਸਕਦੀ ਹੈ ਅਤੇ ਇੰਜਣ ਬੰਦ ਹੋ ਸਕਦਾ ਹੈ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ APU filter ਅਤੇ ਖੱਬੇ ਵਿੰਗ ਦੇ ਰੀਫਿਊਲ ਬਹੁਤ ਘੱਟ ਮਾਤਰਾ ਵਿੱਚ ਫਿਊਲ ਸੈਂਪਲ ਇਕੱਠੇ ਕੀਤੇ ਗਏ ਹਨ। ਰਿਪੋਰਟ ਮੁਤਾਬਿਕ ਇਹਨਾਂ ਸੈਂਪਲਾਂ ਦੀ ਜਾਂਚ ਉਸ ਲੈਬ ਵਿੱਚ ਕੀਤੀ ਜਾਵੇਗੀ ਜੋ ਇੰਨੀ ਘੱਟ ਮਾਤਰਾ ਵਿੱਚ ਜਾਂਚ ਕਰਨ ਲਈ ਸਮਰੱਥ ਹੋਵੇ। airindia ਨੇ ਰਿਪੋਰਟ ਤੇ ਬਿਆਨ ਜਾਰੀ ਕੀਤਾ ਹੈ। ਕੰਪਨੀ ਨੇ ਕਿਹਾ ਕਿ ਉਹ ਹਾਦਸੇ 'ਚ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਖੜ੍ਹੀ ਹੈ ਅਤੇ ਜਾਂਚ ਏਜੰਸੀਆਂ ਨਾਲ ਪੂਰਾ ਸਹਿਯੋਗ ਕਰ ਰਹੀ ਹੈ। ਬਿਆਨ ਵਿੱਚ ਰਿਪੋਰਟ ਦੇ ਕਿਸੇ ਵੀ ਖਾਸ ਵੇਰਵਿਆਂ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਬਿਆਨ ਵਿੱਚ ਕਿਹਾ ਗਿਆ ਕਿ airindia AI 171 ਹਾਦਸੇ ਤੋਂ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਖੜ੍ਹੀ ਹੈ। ਅਸੀਂ ਇਸ ਦੁਖਦਾਈ ਸਮੇਂ ਵਿੱਚ ਸੋਗ ਮਨਾ ਰਹੇ ਹਾਂ ਅਤੇ ਹਰ ਸੰਭਵ ਮਦਦ ਕਰਨ ਲਈ ਵਚਨਬੱਧ ਹਾਂ। ਅਸੀਂ 12 ਜੁਲਾਈ 2025 ਨੂੰ ਏਅਰਕ੍ਰਾਫਟ ਐਕਸੀਡੈਂਟ ਐਵੀਏਸ਼ਨ ਅਸੀਂ 12 ਜੁਲਾਈ 2025 ਨੂੰ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਦੁਆਰਾ ਜਾਰੀ ਕੀਤੀ ਗਈ ਮੁੱਢਲੀ ਰਿਪੋਰਟ ਪ੍ਰਾਪਤ ਕਰਨ ਲਈ ਪੁਸ਼ਟੀ ਕਰਦੇ ਹਾਂ। airindia ਰੈਗੂਲੇਟਰਾਂ ਸਮੇਤ ਸਾਰੀਆਂ ਸਬੰਧਿਤ ਧਿਰਾਂ ਨਾਲ ਮਿਲ ਕੇ ਕੰਮ ਕਰ ਰਹੀ ਹੈ। ਅਸੀਂ ਜਾਂਚ ਵਿੱਚ AAIB ਅਤੇ ਹੋਰ ਅਧਿਕਾਰੀਆਂ ਨਾਲ ਪੂਰਾ ਸਹਿਯੋਗ ਕਰਨਾ ਜਾਰੀ ਰੱਖਾਂਗੇ, ਕਿਉਂਕਿ ਜਾਂਚ ਅਜੇ ਵੀ ਜਾਰੀ ਹੈ। ਇਸ ਲਈ ਅੱਗੇ ਕਿਸੇ ਵੀ ਖਾਸ ਵੇਰਵਿਆਂ ਤੇ ਟਿੱਪਣੀ ਨਹੀਂ ਕਰ ਸਕਦੇ। ਅਜਿਹੇ ਸਾਰੇ ਸਵਾਲਾਂ ਲਈ AAIB ਦੇ ਸੰਪਰਕ ਕਰਨ ਦੀ ਬੇਨਤੀ ਕਰਦੇ ਹਾਂ। ਅਜਿਹੇ ਸਾਰੇ ਸਵਾਲਾਂ ਲਈ AAIB ਨੂੰ ਸੰਪਰਕ ਕਰਨ ਦੀ ਬੇਨਤੀ ਕਰਦੇ ਹਾਂ। ਇਸ ਰਿਪੋਰਟ ਵਿੱਚ ਜੋ ਗੱਲ ਸਭ ਤੋਂ ਵੱਖ ਨਜ਼ਰ ਆਉਂਦੀ ਹੈ, ਉਹ ਇਹ ਹੈ ਕਿ ਹੁਣ ਤੱਕ ਬੋਇੰਗ ਡ੍ਰੀਮਲਾਈਨਰ 787 ਦਾ ਇਸ ਜਹਾਜ਼ ਵਿੱਚ ਵਰਤੇ ਗਏ GE NX-1B engine ਆਪਰੇਟਰਾਂ ਲਈ ਕੋਈ ਐਡਵਾਈਜ਼ਰੀ ਜਾਰੀ ਨਹੀਂ ਕੀਤੀ ਗਈ। ਫਿਲਹਾਲ ਤਕਨੀਕੀ ਖਰਾਬੀ ਦੀ ਸੰਭਾਵਨਾ ਤੋਂ ਇਨਕਾਰ ਕੀਤਾ ਗਿਆ ਹੈ, ਪਰ ਸਾਨੂੰ ਹੋਰ ਜਾਣਕਾਰੀ ਲਈ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਇਹ ਸਿਰਫ ਇੱਕ ਸ਼ੁਰੂਆਤੀ ਰਿਪੋਰਟ ਸੀ। ਹਾਲਾਂਕਿ ਰਿਪੋਰਟ ਵਿੱਚ ਕੁਝ ਗੱਲਾਂ ਹੈਰਾਨ ਕਰਨ ਵਾਲੀਆਂ ਹਨ, ਖਾਸ ਕਰਕੇ ਇਹ ਤੱਥ ਕਿ ਦੋਵੇਂ fuel control switch run position ਤੋਂ ਕੱਟ ਆਫ ਪੋਜੀਸ਼ਨ ਵਿੱਚ ਲਿਜਾਏ ਗਏ ਸਨ। ਪਰ ਬਹੁਤ ਸਾਰੇ ਸਵਾਲ ਅਜੇ ਬਾਕੀ ਹਨ। ਇਹ ਇੱਕ ਤਕਨੀਕੀ ਗੜਬੜੀ ਸੀ? ਪਰ ਅਜੇ ਬਹੁਤ ਸਾਰੇ ਸਵਾਲ ਬਾਕੀ ਹਨ ਕਿ ਇਹ ਇੱਕ ਤਕਨੀਕੀ ਗੜਬੜੀ ਸੀ, ਕਿ ਇਹ ਇੱਕ ਸਾਫਟਵੇਅਰ ਨਾਲ ਸੰਬੰਧਿਤ ਸਮੱਸਿਆ ਸੀ, ਕਿ ਇਹ ਮਨੁੱਖੀ ਗਲਤੀ ਸੀ।